ਸਤਿ ਸ਼੍ਰੀ ਅਕਾਲ ਦੋਸਤੋ, ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਤਪਤ ਮਾਹੇ ਠਾਂਡ ਵਰਤਾਈ, ਆਨੰਦ ਭਇਆ ਦੁੱਖ ਨਾਠੇ ਭਾਈ। ਸੰਗਰਾਂਦ ਦਾ ਦਿਹਾੜਾ ਏ, ਨਵਾਂ ਸੰਮਤ ਵੀ ਖਾਲਸਾ ਪੰਥ ਦਾ ਸ਼ੁਰੂ ਹੋ ਚੁੱਕਿਆ ਏ, ਹੋਲੇ ਦਾ ਤਿਉਹਾਰ ਵੀ ਹੈ। ਤੇ ਇਸ ਸਥਾਨ ਬਾਰੇ ਅਸੀਂ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ ਤੇ ਦਰਸ਼ਨ ਵੀ ਕਰਾਉਂਦੇ ਹਾਂ। ਸੰਗਤਾਂ ਹਾਜ਼ਰੀਆਂ ਲਵਾ ਰਹੀਆਂ ਨੇ। ਵਾਹਿਗੁਰੂ ਸੱਚੇ ਪਾਤਸ਼ਾਹ। ਮਸਤਕ ਤੋਂ ਸ਼ਰਨਾਏ ਜੀਓ। ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ, ਵਾਹਿਗੁਰੂ ਸੱਚੇ ਪਾਤਸ਼ਾਹ। ਇਸ ਸਥਾਨ ਬਾਰੇ ਥੋੜ੍ਹੀ ਜਾਣਕਾਰੀ ਦੇ ਦਈਏ ਕਿ ਜਦੋਂ ਕਲਗੀਧਰ ਪਾਤਸ਼ਾਹ ਇੱਥੇ ਪਹੁੰਚੇ ਸਨ ਅਨੰਦਪੁਰ ਸਾਹਿਬ ਤੋਂ, ਤੇ ਸਿੰਘ ਸਨ ਕੁਝ ਨਾਲ ਗੁਰੂ ਕਲਗੀਧਰ ਪਾਤਸ਼ਾਹ ਦੇ, ਤੇ ਉਹਨਾਂ ਨੇ ਇਹ ਭੱਠਾ ਸੀ ਜੋ, ਕਿਉਂਕਿ ਨਿਹੰਗ ਖਾਂ ਦੀਆਂ ਕਾਫੀ ਯਾਦਾਂ ਜੁੜੀਆਂ ਹੋਈਆਂ ਨੇ ਇੱਥੇ ਗੁਰੂ ਸਾਹਿਬ ਦੇ ਨਾਲ। ਨਿਹੰਗ ਖਾਂ ਦੀ ਸਰਕਾਰੇ ਦਰਬਾਰੇ ਪਹੁੰਚ ਬੜੀ ਸੀ ਤੇ ਨਿਹੰਗ ਖਾਂ ਗੁਰੂ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪੱਕਾ ਸ਼ਰਧਾਲੂ ਸੀ ਤੇ ਉਹਨਾਂ ਦੀ ਬੇਟੀ ਬੀਬੀ ਮੁਮਤਾਜ਼ ਸੀ ਤੇ ਭੱਠਾ ਵੀ ਇਹ ਨਿਹੰਗ ਖਾਂ ਦਾ ਹੀ ਕਹਾਉਂਦੇ ਸੀ। ਤੇ ਕਲਗੀਧਰ ਪਾਤਸ਼ਾਹ ਜਦੋਂ ਇੱਥੇ ਪਹੁੰਚੇ ਤਾਂ ਉਹਨਾਂ ਨੇ ਮਜ਼ਦੂਰਾਂ ਨੂੰ ਪੁੱਛਿਆ ਕਿ ਥੋੜ੍ਹਾ ਆਰਾਮ ਕਰਨ ਦੇ ਲਈ ਕੋਈ ਜਗ੍ਹਾ ਹੈ ਇੱਥੇ? ਤੇ ਪਤਾ ਨਹੀਂ ਕੁਦਰਤ ਕੀ ਕਰਦੀ ਆ, ਉਹਨਾਂ ਸਮਿਆਂ ਦੇ ਵਿੱਚ ਮਜ਼ਦੂਰਾਂ ਨੇ, ਇਹ ਭੱਠਾ ਸੀ, ਥੱਲੇ ਜਿਹੜੀ ਅਸੀਂ ਤੁਹਾਨੂੰ ਜਗ੍ਹਾ ਦਿਖਾਈ ਆ, ਉੱਥੇ ਘੋੜੇ ਦੇ ਪੌੜਾਂ ਦੇ ਉਹੀ ਨਿਸ਼ਾਨ ਨੇ।
ਤੇ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ। ਤੇ ਉਹਨਾਂ ਨੇ ਮਜ਼ਦੂਰਾਂ ਨੇ ਕਲਗੀਧਰ ਪਾਤਸ਼ਾਹ ਨੂੰ ਤੇ ਇੱਕ ਟਿੱਚਰ ਕਹਿ ਦਈਏ ਜਾਂ ਇੱਕ ਇਸ ਤਰ੍ਹਾਂ ਦਾ ਮਜ਼ਾਕ ਕਰਿਆ ਕਿ ਤੁਸੀਂ, ਤੇ ਭੱਠੇ ਵੱਲ ਉਹਨਾਂ ਨੇ ਇਸ਼ਾਰਾ ਕਰ ਦਿੱਤਾ ਕਲਗੀਧਰ ਪਾਤਸ਼ਾਹ ਨੂੰ ਕਿ ਤੁਸੀਂ ਇੱਥੇ ਆਰਾਮ ਕਰ ਸਕਦੇ ਹੋ। ਭੱਠਾ ਪੂਰੀ ਤਰ੍ਹਾਂ ਮਘ ਰਿਹਾ ਸੀ ਉਹਨਾਂ ਸਮੇਂ ਦੇ ਵਿੱਚ ਤੇ ਕਲਗੀਧਰ ਪਾਤਸ਼ਾਹ ਜਾਣੀ ਜਾਣ, ਦਸ਼ਮੇਸ਼ ਪਿਤਾ, ਘਟ ਘਟ ਕੇ ਅੰਤਰ ਕੀ ਜਾਣਨ ਵਾਲੇ, ਤੇ ਉਹਨਾਂ ਨੇ ਘੋੜੇ ਦੀ ਲਗਾਮ ਖਿੱਚੀ ਹੈ ਤੇ ਘੋੜੇ ਨੂੰ ਇਸ ਮਘਦੇ ਹੋਏ ਭੱਠੇ ਤੇ ਚੜ੍ਹਾ ਦਿੱਤਾ। ਇਤਿਹਾਸ ਦੱਸਦਾ ਹੈ ਕਿ ਇਹ ਭੱਠਾ ਤੁਰੰਤ ਠੰਡਾ ਹੋ ਗਿਆ ਬਿਲਕੁਲ। ਜਿਸ ਤਰ੍ਹਾਂ ਹੁਣ ਹੁੰਦੇ ਨੇ, ਹੁਣ ਵੀ ਭੱਠੇ ਹੁੰਦੇ ਨੇ, ਉਹਨਾਂ ਦਿਨਾਂ ਦੇ ਵਿੱਚ ਆਵੇ ਥੋੜ੍ਹੇ ਕੱਚੇ ਹੁੰਦੇ ਸੀ ਤੇ ਲੱਕੜੀਆਂ ਦੇ ਨਾਲ ਪਕਾਏ ਜਾਂਦੇ ਸੀ ਭੱਠੇ ਤੇ ਜਦੋਂ ਇੱਟ ਪੱਕਦੀ ਸੀ। ਤੇ ਭੱਠਾ ਠੰਡਾ ਕੀਤਾ ਸੀ ਕਲਗੀਧਰ ਪਾਤਸ਼ਾਹ ਨੇ। ਨਿਹੰਗ ਖਾਂ ਦਾ ਹੀ ਭੱਠਾ ਸੀ, ਇੱਥੇ ਕਾਫੀ ਯਾਦਾਂ ਨੇ ਤੇ ਹਵੇਲੀ ਵੀ ਹੈ ਇੱਥੇ ਨਿਹੰਗ ਖਾਂ ਦੀ ਪੁਰਾਤਨ, ਤੇ ਬੀਬੀ ਮੁਮਤਾਜ਼ ਦੇ ਵੀ ਕਾਫੀ ਯਾਦਾਂ ਨੇ। ਤੇ ਇਹ ਇੱਥੋਂ ਦਾ ਇਤਿਹਾਸ ਹੈ। ਇੱਥੇ ਲਿਖਿਆ ਵਾ, ਤਪਤ ਮਾਹੇ ਠਾਂਡ ਵਰਤਾਈ। ਤਪਤ, ਤਪਦੀ ਹੋਈ ਧਰਤੀ ਵਿੱਚ ਠੰਡ ਵਰਤਾ ਦਿੱਤੀ, ਆਨੰਦ ਭਇਆ ਦੁੱਖ ਨਾਠੇ ਭਾਈ। ਇਹ ਇਤਿਹਾਸ ਹੈ ਇੱਥੋਂ ਦਾ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਨਵਾਂ ਸੰਮਤ ਵੀ ਹੈ ਖਾਲਸੇ ਦਾ, ਸੰਗਰਾਂਦ ਦਾ ਵੀ ਦਿਹਾੜਾ ਏ ਤੇ ਦੂਸਰਾ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਬਹੁਤ ਸਾਰੀਆਂ ਸੰਗਤਾਂ ਅਨੰਦਪੁਰ ਸਾਹਿਬ ਵੱਲ ਵੀ ਜਾ ਰਹੀਆਂ ਨੇ। ਲਵਾਓ ਹਾਜ਼ਰੀਆਂ ਪ੍ਰਾਈਮ ਦੇ ਵੱਲੋਂ। ਗੁਰਦੁਆਰਾ ਸ੍ਰੀ ਭੱਠਾ ਸਾਹਿਬ ਬਿਲਕੁਲ ਰੋਪੜ ਤੋਂ 1 ਕਿਲੋਮੀਟਰ ਦੀ ਦੂਰੀ ਤੇ ਸਥਿਤ ਹੈ, ਚੰਡੀਗੜ੍ਹ ਨੰਗਲ ਰੋਡ ਤੇ। ਵਾਹਿਗੁਰੂ। ਲਵਾਓ ਹਾਜ਼ਰੀਆਂ। ਮੈਂ ਤੁਹਾਡਾ ਦੋਸਤ ਹਰਵਿੰਦਰ ਰੋਪੜ ਤੋਂ, ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਰੋਪੜ।